ਇੱਕ ਬੰਦਾ ਕੋਚ ਬਣਿਆ ਫਿਰਦਾ, ਡੰਡਾ ਫੜ ਕੇ ਕਹਿੰਦਾ ਕਿ ਭੱਜੋ ਭੱਜੋ, ਮੈਂ ਮਗਰ ਸਾਈਕਲ ਤੇ ਆਉਣਾ ਜਾਂ ਮੋਟਰਸਾਈਕਲ ਤੇ ਆਉਣਾ, ਇੱਕ ਖੁਦ ਨਾਲ ਭੱਜਦਾ।
ਭੱਜੋ।
ਤੇ ਉਹਦੇ ਖੂਨ 'ਚ ਕਬੱਡੀ ਸੀ, ਉਹਦੇ ਖੂਨ 'ਚ ਮਿਹਨਤ ਸੀਗੀ, ਪਿਓ ਦਾਦਿਆਂ ਦੀ ਕੀਤੀ ਸੀ, ਤਾਂ ਉਹ ਅੱਜ ਵੀ ਕਰਦਾ ਹੈ, ਹਨਾ।
ਹੂੰ
ਹੈਂ ਆਪਾਂ ਉਹਨੂੰ ਸਲੂਟ ਕਰਦੇ ਆ ਵੀਰੇ ਨੂੰ ਕਿ ਬਹੁਤ ਗੁੱਡ ਗੱਲ ਆ ਯਾਰ, ਇੰਨੀ ਪਬਲਿਕ ਮਗਰ ਲਾਉਣੀ ਵੀ ਖੇਡ ਨਹੀਂ ਹੁੰਦੀ ਗੀ, ਜੋ ਉਹਦੇ ਵਿੱਚ ਕੋਈ ਜਜ਼ਬਾ ਹੈ, ਹੋਰ ਕਿਸੇ ਨੇ ਨਹੀਂ ਲਾ ਲਈ, ਹਨਾ।
ਹੂੰ ਹੂੰ। ਹੋਰ ਕਿਸੇ ਨੇ ਨਹੀਂ ਲਾ ਲਈ ਇੰਨੇ ਚਿਰ ਚ। ਬਾਈ, ਤੁਸੀਂ ਦੇਖੇ ਸੋਸ਼ਲ ਮੀਡੀਆ ਵਰਤਦੇ ਹੋਵੋਗੇ ਤੇ ਸੋਸ਼ਲ ਮੀਡੀਆ ਤੇ ਅੱਜ ਕੱਲ ਸੈਂਸੇਸ਼ਨ ਬਣਿਆ ਹੋਇਆ PINKA JARG, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਾਂਜੀ ਹਾਂ ਬਈ।
ਪਿੰਕਾ ਜਿਵੇਂ ਦੌੜਦਾ ਖੇਤਾਂ ਦੇ ਵਿੱਚ, ਹੁਣ ਹਰੇਕ ਪਿੰਡ ਦੇ ਵਿੱਚ ਜਾ ਜਾ ਕੇ ਮੁਹਿੰਮ ਛੇੜੀ ਹੋਈ ਹੈ ਉਹਨਾਂ ਨੇ, ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਸਿਹਤ ਦੇ ਨਾਲ ਜੋੜ ਰਹੇ ਨੇ।
ਜੀ ਬਾਈ, ਜੀ ਬਾਈ, ਜੀ ਬਾਈ,
ਬੱਚੇ ਦੌੜਦੇ ਨੇ ਪਿੱਛੇ, ਕਈ ਕਈ ਕਿਲੋਮੀਟਰ ਤੱਕ ਦੀ ਮੈਰਾਥਨ ਹੀ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ।
ਹਾਂ ਹਾਂਜੀ ਹਾਂਜੀ ਬਾਈ,
ਪਿੰਕੇ ਜਰਗ ਬਾਰੇ ਕੀ ਵਿਚਾਰ ਨੇ? ਉਹਦੀ ਖੇਡ ਜਿੱਦਾਂ ਦੀ ਉਹ ਇਸ ਸਮੇਂ ਕਰ ਰਿਹਾ ਹੈ, ਆਪਣੀ ਕਬੱਡੀ ਤੋਂ ਤਾਂ ਬੇਸ਼ੱਕ ਪਾਸੇ ਹੋ ਗਿਆ, ਪਰ ਕਬੱਡੀ ਅੰਦਰੋਂ ਤਾਂ ਨਹੀਂ ਜਾਂਦੀ ਨਾ, ਹੈਗਾ ਤਾਂ ਉਹ ਕਬੱਡੀ ਪਲੇਅਰ ਹੀ।
ਜੀ ਬਾਈ। ਨਹੀਂ ਜਾਂਦੀ, ਨਹੀਂ ਜਾਂਦੀ
ਉਹਦੇ ਬਾਰੇ ਕੀ ਵਿਚਾਰ ਹੈ ਤੁਹਾਡੇ?
ਬਈ। ਤੈਨੂੰ ਪਤਾ ਮਰਦ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਹਨਾ।
ਹਾਂ।
ਬਾਕੀ ਪਿਓ ਪਰ ਪੂਤ ਨਸਲ ਪਰ ਘੋੜਾ ਬਹੁਤਾ ਨਹੀਂ ਤਾਂ ਥੋੜਾ ਥੋੜਾ।
ਹੂੰ
ਜੇ ਉਹਦੇ ਖੂਨ 'ਚ ਕਬੱਡੀ ਸੀ, ਉਹਦੇ ਖੂਨ 'ਚ ਮਿਹਨਤ ਸੀਗੀ, ਪਿਓ ਦਾਦਿਆਂ ਦੀ ਕੀਤੀ ਸੀ, ਤਾਂ ਉਹ ਅੱਜ ਵੀ ਕਰਦਾ ਹੈ, ਹਨਾ।
ਹੂੰ
ਜੇ ਆਪਾਂ ਮਿਹਨਤੀ ਹਾਂ ਤਾਂ ਬੱਚੇ ਵੀ ਮਿਹਨਤੀ ਪੈਦਾ ਹੋਣਗੇ।
ਹੂੰ
ਹੈਂ ਆਪਾਂ ਉਹਨੂੰ ਸਲੂਟ ਕਰਦੇ ਆ ਵੀਰੇ ਨੂੰ ਕਿ ਬਹੁਤ ਗੁੱਡ ਗੱਲ ਆ ਯਾਰ, ਇੰਨੀ ਪਬਲਿਕ ਮਗਰ ਲਾਉਣੀ ਵੀ ਖੇਡ ਨਹੀਂ ਹੁੰਦੀ ਗੀ, ਜੋ ਉਹਦੇ ਵਿੱਚ ਕੋਈ ਜਜ਼ਬਾ ਹੈ, ਹੋਰ ਕਿਸੇ ਨੇ ਨਹੀਂ ਲਾ ਲਈ, ਹਨਾ।
ਹੂੰ ਹੂੰ। ਹੋਰ ਕਿਸੇ ਨੇ ਨਹੀਂ ਲਾ ਲਈ ਇੰਨੇ ਚਿਰ ਚ।
ਵੀ ਉਹਦਾ ਜਜ਼ਬਾ ਉਹਦੇ ਵਿੱਚ ਜਾਨ ਆ ਯਾਰ, ਉਹ ਖੁਦ ਭੱਜਦਾ। ਇੱਕ ਬੰਦਾ ਕੋਚ ਬਣਿਆ ਫਿਰਦਾ, ਡੰਡਾ ਫੜ ਕੇ ਕਹਿੰਦਾ ਕਿ ਭੱਜੋ ਭੱਜੋ, ਮੈਂ ਮਗਰ ਸਾਈਕਲ ਤੇ ਆਉਣਾ ਜਾਂ ਮੋਟਰਸਾਈਕਲ ਤੇ ਆਉਣਾ, ਇੱਕ ਖੁਦ ਨਾਲ ਭੱਜਦਾ।
ਭੱਜੋ।
ਹੈਂ ਉਹ ਬੈਸਟ ਆ ਕਿ ਜਿਹੜਾ ਭਜਾਉਂਦਾ ਉਹ ਬੈਸਟ ਆ। ਹੈਂ ਆਪਾਂ ਕਹਿੰਦਾ ਜਿਹੜਾ ਖੁਦ ਭੱਜਦਾ ਯਾਰ, ਉਹਨੂੰ ਆਪਦੇ ਟੈਂਪਰੇਚਰ ਦਾ ਪਤਾ ਵੀ ਇੱਥੇ ਮੇਰਾ ਮੀਟਰ ਚੱਲਦਾ, ਇੱਥੇ ਮੇਰੇ ਨਾਲ ਦੇ ਨਾਲ ਚੱਲਦਾ।
ਹਾਂ।
ਹੈਂ ਵੀ ਜਾਂ ਇਹ ਅੱਜ ਪਹਿਲੇ ਦਿਨ ਆਇਆ, ਜਾਂ ਇਹ ਅੱਜ ਦੂਜੇ ਦਿਨ ਆਇਆ, ਜਾਂ ਮੈਨੂੰ ਇੰਨੇ ਦਿਨ ਹੋ ਗਏ ਕਰਦੇ ਨੂੰ, ਇਹਦਾ ਮੇਰੇ ਨਾਲ ਲੈਵਲ ਰਲਣਾ ਕਿ ਨਹੀਂ ਰਲਣਾ।
ਹੂੰ। ਡਾਂਗ ਦੇ ਡਰਨਾ ਨਹੀਂ, ਮਤਲਬ ਕਿ ਜੋਸ਼ ਨਾਲ ਦੌੜਾਉਣਾ ਨਾਲ ਬਰਾਬਰ ਦੌੜ ਕੇ।
ਜੋਸ਼ ਨਾਲ, ਹਾਂ, ਉਹ ਹੌਸਲਾ ਦੇ ਕੇ ਇੱਕ ਬੰਦੇ ਨੂੰ ਮੋਟੀਵੇਟ ਕਰਦਾ ਹੈ।
ਹਾਂ ਹੂੰ
ਇੱਕ ਉਹ ਵਧੀਆ ਸੋਚ ਆ ਯਾਰ ਕਿ ਵਧੀਆ ਮੁੰਡਿਆਂ ਨੂੰ ਵਧੀਆ ਜਗ੍ਹਾ ਤੇ ਜੋੜਿਆ ਗਿਆ, ਅੱਜ ਦੀ ਨਵੀਂ ਪੀੜ੍ਹੀ ਨੂੰ ਖੇਡਾਂ ਵੱਲ ਲਿਆਉਂਦਾ।
ਹੂੰ ਹੂੰ
ਨਹੀਂ ਤਾਂ ਤੈਨੂੰ ਪਤਾ ਪੀੜ੍ਹੀ ਟੁੱਟ ਕੇ ਇੱਕ ਨਸ਼ਿਆਂ ਨੂੰ ਬੈਠੀ ਆ, ਉਹ ਇਸ ਗੇਮਾਂ ਤੋਂ ਦੂਰ ਹੋਈ ਜਾਂਦੇ ਆ।
ਹੂੰ
ਐ ਉਹਨਾਂ ਦਾ ਇੱਧਰੋਂ ਰੁਝਾਵ ਘਟਦਾ ਜਾਂਦਾ ਗਾ ਕਿ ਵੀ ਯਾਰ ਛੱਡ ਯਾਰ, ਕੌਣ ਖਪੇ, ਕੌਣ ਮਿਹਨਤ ਕਰੇ, ਕੌਣ ਕਰੇ।
ਹੂੰ।
ਪਰ ਤੈਨੂੰ ਕਹਿੰਦੇ ਨੇ ਖਰਬੂਜੇ ਨੂੰ ਦੇ ਕੇ ਖਰਬੂਜਾ ਰੰਗ ਫੜਦਾ।
ਖਰਬੂਜਾ ਰੰਗ ਫੜਦਾ।
ਹੈਂ ਜੇ ਅੱਜ ਪਿੰਡ ਦੇ ਵਿੱਚੋਂ ਦੋ ਜਾਣੇ ਉੱਠੇ ਆ, ਉਹ ਕੱਲ੍ਹ ਨੂੰ ਤਿੰਨ ਚਾਰ ਕਰਨਗੇ। ਹੈਂ ਜੇ ਉਹ ਪੰਜ ਆ, ਉਹ 10 ਕਰਨਗੇ ਹੌਲੀ ਹੌਲੀ। ਕਿ ਜੇ ਉਹ ਇੱਦਾਂ ਇੱਦਾਂ ਦੀ ਲਗਨ ਵੱਧਦੀ ਗਈ ਤਾਂ ਸਾਡੀ, ਕਿਉਂਕਿ ਜਿਹੜਾ ਇਹ ਪੰਜਾਬ ਆ ਨਾ, ਪੰਜਾਬੀਅਤ ਆ, ਇਹ ਖੇਡਾਂ ਕਰਕੇ ਹੀ ਆ ਬਈ ਯਾਰ। ਸਾਡੀ ਜਿਹੜੀ ਸਿਹਤ ਆ ਨਾ, ਸਾਡੀ ਜਿਹੜੀ ਬਾਡੀ ਆ, ਇਹ ਸਾਡੀਆਂ ਖੇਡਾਂ ਕਰਕੇ ਹੀ ਆ।
ਹੂੰ ਹੂੰ ਹੂੰ।
ਆਪਾਂ ਹਾਂ,
ਸਾਡੇ ਇਤਿਹਾਸ 'ਚ ਹੈ ਇਹ ਚੀਜ਼, ਜਦੋਂ ਗੁਰੂ ਸਾਹਿਬ ਨੇ ਅਖਾੜੇ ਲਾਏ, ਉਹ ਖੇਡਾਂ ਉਹਨਾਂ ਨੇ ਆਪ ਤੋਰੀਆਂ।
ਉਹਨਾਂ ਜੇ ਕਬੱਡੀ ਸੀਗੀ, ਘੋਲ ਕੁਸ਼ਤੀ ਸੀਗੀ, ਇਹ ਸਾਡੇ ਗੁਰੂਆਂ ਨੇ ਇੱਕ ਸਾਨੂੰ ਉਹ ਜਿਹੜਾ ਕੋਈ ਜੋਸ਼ ਸੀ ਉਹਦੇ ਵਿੱਚ ਮਿਹਨਤ ਖੁਰਾਕ ਸੀਗੀ, ਉਹਨੂੰ ਮਿਹਨਤ ਕਰਕੇ ਉਹਨੂੰ ਨਰਮ ਕਰਦੇ ਸੀਗੇ ਕਿ ਥੱਕ ਜੇ ਤੇ ਸੌਂ ਜੇ, ਉਹਦਾ ਗਲਤ ਪਾਸੇ ਧਿਆਨ ਨਾ ਜਾਵੇ।
ਗੱਤਕਾ ਵੀ ਇੱਕ ਖੇਡ ਸੀ ਪੁਰਾਤਨ। ਹੂੰ। ਸੌਂ ਜੇ। ਹੂੰ
ਹੈਂ ਉਹ ਆਪਣੀ ਮਿਹਨਤ ਕਰੇ, ਜੇ ਉਹ ਖੁਰਾਕ ਖਾਂਦਾ ਤੇ ਖੁਰਾਕ ਖਾਂਦਾ ਤਾਂ ਉਹਦੇ ਵਿੱਚ ਪਾਵਰ ਆਉਂਦੀ ਹੈ, ਤੇ ਪਾਵਰ ਆਉਂਦੀ ਤਾਂ ਉਹ ਗਲਤ ਸੋਚਦੀ ਹੈ।
ਹੂੰ
ਉਹ ਕਹਿੰਦੇ ਤੁਸੀਂ ਇੱਥੇ ਖੱਪ ਲਓ, ਮਿੱਟੀ ਨਾਲ ਮਿੱਟੀ ਹੋ ਲਓ ਤੇ ਸੌਂ ਲਓ, ਬਸ ਜਿੰਨਾ ਵੀ ਇਹਦੇ 'ਚ ਖਪੋ ਤੇ ਸੌਂਵੋ ਤੇ ਖੁਰਾਕ ਖਾਵੋ ਤੇ ਤੁਸੀਂ ਇੱਕ ਦਿਨ ਦੁਨੀਆ ਦਾ।
ਮਿੱਟੀ ਹੋਰ। ਹੂੰ
ਹੁਣ ਆਪਾਂ ਨੂੰ ਪਤਾ ਭਲਵਾਨ ਦਾ ਨਾਂ, ਪਲੇਅਰ ਦਾ ਨਾਂ ਕਿੰਨੀ ਛੇਤੀ ਅੱਗੇ ਆ ਜਾਂਦਾ, ਕਿਉਂਕਿ ਉਹਨੇ ਮਿਹਨਤ ਕੀਤੀ ਹੁੰਦੀ, ਉਹਨੇ ਖੁਰਾਕ ਖਾਧੀ ਹੁੰਦੀ, ਉਹਨੇ ਰੈਸਟ ਕੀਤੀ ਹੁੰਦੀ, ਉਹਨੇ ਮਾੜੇ ਕੰਮਾਂ ਤੋਂ ਆਪਣਾ ਪਰਹੇਜ਼ ਕੀਤਾ ਹੁੰਦਾ ਤੇ ਉਹਦਾ ਉਨੀ ਛੇਤੀ ਨਾਂ ਬਣ ਜਾਂਦਾ।
ਹੂੰ ਪਰਹੇਜ਼ ਕੀਤਾ।
ਇਹ ਆਪਾਂ ਇਹਨੇ ਜੇ ਹੁਣ ਨਸ਼ਾ ਕੀਤਾ ਜਾਂ ਨਸ਼ਾ ਕਰਦੇ ਉੱਥੇ ਡਿੱਗੇ ਪਏ ਆ ਜਾਂ ਉੱਥੇ ਬੈਠੇ ਆ, ਉਹ ਉਨਾ ਹੀ ਨਾਂ ਬਦਨਾਮ ਹੋਈ ਜਾਂਦਾ ਕਿ ਯਾਰ ਇਹ ਤਾਂ ਬੰਦਾ ਆਹ ਕਰੀ ਜਾਂਦਾ ਸੀ।
ਹੂੰ ਹੂੰ ਹੂੰ
ਉੱਥੇ ਜਾ ਕੇ ਜੇ ਗਰਾਊਂਡ 'ਚ ਬਹਿਨੇ ਆ, ਉੱਥੇ ਜਾ ਕੇ ਕਹਿੰਦੇ ਯਾਰ ਉਹ ਬੰਦੇ ਨੇ ਆਹ ਕੁਛ ਕਰਤਾ ਅੱਜ, ਹੈਂ ਬੇਸ਼ੱਕ ਦੀ ਹੈ।
ਸਹੀ ਗੱਲ ਆ। ਉੱਥੇ ਦੀਦਾ ਜ਼ੋਰ ਫੇ ਉਹਦਾ।
ਫਿਰ ਉੱਥੇ ਅਗਲਾ ਕਹਿੰਦਾ ਯਾਰ ਠੀਕ ਹੈ ਯਾਰ, ਉਹ ਪਲੇਅਰ ਨੇ ਕੁਛ ਕਰਕੇ ਦਿਖਾ ਲਿਆ।
ਹੂੰ
ਉਹਨੂੰ ਦੇਖ ਕੇ ਕਿੰਨੇ ਪਲੇਅਰ ਖੇਡਣ ਲੱਗਦੇ ਆ, ਉਹਨੂੰ ਦੇਖ ਕੇ ਕਿੰਨੇ ਮਾਂ ਬਾਪ ਦੇ ਸੁਪਨੇ ਹੁੰਦੇ ਆ।
ਹੂੰ ਹੂੰ।